Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਤ ਸੰਗਤ, ਆਪਾਂ ਸਾਰਿਆਂ ਨੂੰ ਪਤਾ ਹੈ ਅੱਜ ਹਰ ਇੱਕ ਦੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ, ਮੁਸ਼ਕਲਾਂ, ਮੁਸੀਬਤਾਂ ਹਨ। ਆਪਾਂ ਆਏ ਦਿਨ ਜਦੋਂ ਗੁਰੂ ਅੱਗੇ ਅਰਦਾਸ ਕਰਦੇ ਹਾਂ, ਇਹੀ ਕਹਿੰਦੇ ਹਾਂ ਕਿ ਪਰਮਾਤਮਾ ਮੇਰੇ ਜੀਵਨ ਦੀਆਂ ਮੁਸ਼ਕਲਾਂ ਦਾ ਨਿਵਾਰਨ ਕਰ, ਮੇਰੀ ਜ਼ਿੰਦਗੀ ਨੂੰ ਲੀਹ ਤੇ ਲੈ ਕੇ ਆ, ਖੁਸ਼ੀਆਂ, ਆਨੰਦਮਈ, ਆਨੰਦ ਮੰਗਲ ਜੀਵਨ ਦੇ ਵਿੱਚ ਸਾਰਾ ਕੁਝ ਲਿਆ ਕੇ ਭਰ ਦੇ, ਬਰਕਤ, ਰਿਜ਼ਕ। ਅੱਜ ਆਪਾਂ ਗੱਲਬਾਤ ਕਰਨੀ ਹੈ ਕਿ ਇਨਸਾਨ ਕਿੰਨਾ ਕੁ ਦੁਖੀ ਅਸਲ ਦੇ ਵਿੱਚ ਹੈ ਤੇ ਕਿੰਨਾ ਦੁੱਖ ਉਹਦੇ ਮਨ ਨੇ ਉਸ ਨੂੰ ਬਣਾ ਕੇ ਰੱਖਿਆ ਹੋਇਆ ਹੈ। ਆਪਾਂ ਸਾਰੀ ਗੱਲਬਾਤ ਇੱਕ ਕਹਾਣੀ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਇਸ ਕਰਕੇ ਅੰਤ ਤੱਕ ਸਾਡੇ ਨਾਲ ਜ਼ਰੂਰ ਬਣੇ ਰਹੋ। ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਇਨਸਾਨ ਘਰ-ਬਾਰ ਤੋਂ, ਪਰਿਵਾਰ ਤੋਂ, ਰਿਸ਼ਤੇਦਾਰਾਂ ਤੋਂ, ਮਿੱਤਰਾਂ ਤੋਂ ਬੜਾ ਦੁਖੀ ਸੀ, ਬੜਾ ਪਰੇਸ਼ਾਨ ਸੀ। ਪਰੇਸ਼ਾਨੀਆਂ ਇੰਨੀਆਂ ਨਹੀਂ ਸਨ ਜਿੰਨੀਆਂ ਉਸਦੇ ਮਨ ਨੇ ਬਣਾ ਰੱਖੀਆਂ ਸਨ। ਹਰ ਵੇਲੇ ਸੋਚਦਾ ਰਹਿੰਦਾ ਕਿ ਫਲਾਣੇ ਦੀ ਜ਼ਿੰਦਗੀ ਬੜੀ ਵਧੀਆ, ਫਲਾਣੇ ਦੀ ਜ਼ਿੰਦਗੀ ਬਹੁਤ ਵਧੀਆ, ਤੇ ਪਰਮਾਤਮਾ ਖੌਰੇ ਮੇਰੇ ਨਾਲ ਧੱਕਾ ਕਿਉਂ ਕਰ ਗਿਆ, ਮੈਨੂੰ ਸਾਰਿਆਂ ਤੋਂ ਮਾੜੀ ਜ਼ਿੰਦਗੀ ਕਿਉਂ ਦਿੱਤੀ। ਆਪਣੇ ਰਿਸ਼ਤੇਦਾਰਾਂ ਦੇ ਨਾਲ ਆਪਣੀ ਤੁਲਨਾ ਕਰਦਾ, ਆਪਣੇ ਦੋਸਤਾਂ ਦੇ ਨਾਲ, ਹੋਰ ਨੇੜਲੇ ਸਕੇ ਸੰਬੰਧੀ ਸਾਰਿਆਂ ਨਾਲ ਆਪਣੀ ਤੁਲਨਾ ਹਰ ਇੱਕ ਸਮੇਂ ਕਰਦਾ ਰਹਿੰਦਾ। ਫਲਾਣਾ ਬੜਾ ਖੁਸ਼ ਰਹਿੰਦਾ ਹੈ, ਫਲਾਣੇ ਦੇ ਮਾਪੇ ਬਹੁਤ ਸਿਆਣੇ ਨੇ, ਫਲਾਣੇ ਦੇ ਭਰਾ ਬੜੇ ਵਧੀਆ ਨੇ, ਉਹਦੇ ਕੋਲ ਤਾਂ ਆਹ ਚੀਜ਼ ਵੀ ਆ ਗਈ ਹੈ, ਫਲਾਣੇ ਕੋਲੇ ਪਰਮਾਤਮਾ ਨੇ ਘਰ ਵੀ ਸੋਹਣਾ ਪਵਾ ਦਿੱਤਾ, ਉਹਦੇ ਕੋਲੇ ਸੁੱਖ ਸਹੂਲਤਾਂ ਬੜੀਆਂ ਨੇ। ਉਹਦੀ ਜ਼ਿੰਦਗੀ ਵਿੱਚ ਇੰਨੇ ਦੁੱਖ, ਇੰਨੇ ਗਮ ਨਹੀਂ ਸਨ ਜਿੰਨਾ ਉਹ ਸੋਚ-ਸੋਚ ਕੇ ਦੁਖੀ ਹੁੰਦਾ ਰਹਿੰਦਾ। ਕਦੇ-ਕਦੇ ਉਹ ਸੋਚਦਾ ਕਿ ਸਾਰਾ ਕੁਝ ਛੱਡ ਛਡਾ ਕੇ ਆਪਣੇ ਆਪ ਨੂੰ ਖਤਮ ਕਰ ਲਵਾਂ। ਬਹੁਤ ਜ਼ਿਆਦਾ ਉਸਨੇ ਜ਼ਿੰਦਗੀ ਦੇ ਵਿੱਚ ਜਿਹੜਾ ਦੁੱਖ ਭਰਿਆ ਹੋਇਆ ਸੀ, ਉਹ ਉਹਦਾ ਆਪਣਾ ਭਰਿਆ ਹੋਇਆ ਦੁੱਖ ਸੀ, ਆਪਣੇ ਮਨ ਦੇ ਨਾਲ ਆਪਣਾ ਤਿਆਰ ਕੀਤਾ ਹੋਇਆ ਦੁੱਖ ਸੀ। ਇੱਕ ਦਿਨ ਸਾਰੇ ਇਹਨਾਂ ਦੁੱਖਾਂ ਦੇ ਕਾਰਨ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ। ਆਪਣੇ ਘਰੋਂ ਬਾਹਰ ਵੱਲ ਨੂੰ ਤੁਰ ਗਿਆ, ਪਿੰਡ ਤੋਂ ਬਾਹਰ ਆ ਗਿਆ, ਆਪਣੇ ਖੇਤ ਵਿੱਚ ਜਾ ਕੇ ਬੈਠ ਗਿਆ। ਇੱਕ ਰੁੱਖ ਦੇ ਥੱਲੇ ਬੈਠਾ ਹੋਇਆ ਪਰਮਾਤਮਾ ਨੂੰ ਤਾਨੇ ਮਿਹਣੇ ਦੇ ਰਿਹਾ, ਗਿਲੇ ਸ਼ਿਕਵੇ ਕਰ ਰਿਹਾ ਕਿ ਪਰਮਾਤਮਾ ਤੂੰ ਮੇਰੇ ਨਾਲ ਇੰਨਾ ਧੱਕਾ ਕਿਉਂ ਕਰ ਗਿਆ? ਹਰ ਇੱਕ ਬੰਦਾ ਇੱਥੇ ਸੁਖੀ ਹੈ, ਹਰ ਇੱਕ ਨੂੰ ਤੂੰ ਸੁੱਖ ਦਿੱਤੇ ਨੇ, ਖੁਸ਼ੀਆਂ ਦਿੱਤੀਆਂ ਨੇ, ਹਰ ਇੱਕ ਹੱਸਦਾ ਖੇਡਦਾ ਰਹਿੰਦਾ। ਮੈਂ ਇਕੱਲੇ ਨੂੰ ਸਾਰੇ ਜੱਗ ਦੀਆਂ ਤੂੰ ਮੁਸੀਬਤਾਂ ਦੇ ਵਿੱਚ ਘੇਰ ਰੱਖਿਆ। ਗੱਲਾਂ ਬਾਤਾਂ ਪਰਮਾਤਮਾ ਦੇ ਨਾਲ ਉਤਾਂਹ ਨੂੰ ਮੂੰਹ ਕਰਕੇ ਕਰ ਰਿਹਾ ਸੀ। ਅਚਾਨਕ ਦੇਖਦਾ ਕਿ ਇੱਕ ਬਾਜ ਉੱਡ ਰਿਹਾ ਹੁੰਦਾ। ਫਿਰ ਪਰਮਾਤਮਾ ਨੂੰ ਕਹਿੰਦਾ ਕਿ ਮੈਨੂੰ ਇਨਸਾਨ ਕਿਉਂ ਬਣਾਇਆ, ਮੈਨੂੰ ਤੂੰ ਬਾਜ ਬਣਾਉਂਦਾ, ਨਾ ਮੈਨੂੰ ਖਾਣ ਦੀ ਚਿੰਤਾ, ਨਾ ਪਹਿਨਣ ਦੀ ਚਿੰਤਾ, ਨਾ ਮੈਨੂੰ ਇਹ ਚਿੰਤਾ ਹੁੰਦੀ ਕਿ ਮੈਂ ਕੋਈ ਕੰਮਕਾਰ ਕਰਨੇ ਆ। ਸਾਰਾ ਦਿਨ ਆਜ਼ਾਦ ਘੁੰਮਿਆ ਕਰਦਾ, ਜਦੋਂ ਕਿਤੇ ਸ਼ਿਕਾਰ ਮਿਲਦਾ ਮੈਂ ਸ਼ਿਕਾਰ ਮਾਰ ਕੇ ਖਾ ਲਿਆ ਕਰਦਾ, ਫਿਰ ਰਾਤ ਨੂੰ ਆਜ਼ਾਦੀ ਦੇ ਨਾਲ ਜਿੱਥੇ ਜੀ ਕਰਦਾ ਉੱਥੇ ਜਾ ਕੇ ਸੌਂ ਜਾਇਆ ਕਰਦਾ, ਨਾ ਮੈਨੂੰ ਸਵੇਰੇ ਉੱਠਣ ਦਾ ਫਿਕਰ ਹੁੰਦਾ। ਇਹ ਗੱਲਾਂ ਬਾਤਾਂ ਪਰਮਾਤਮਾ ਨੂੰ ਗਿਲੇ ਸ਼ਿਕਵਿਆਂ ਦੇ ਵਿੱਚ ਉਹ ਦੱਸ ਹੀ ਰਿਹਾ ਸੀ ਕਿ ਅਚਾਨਕ ਉਸ ਰੁੱਖ ਦੇ ਉੱਤੋਂ ਆਵਾਜ਼ ਆਈ ਕਿ ਭਾਈ, ਕੀ ਤੂੰ ਸੱਚ ਵਿੱਚ ਇੱਕ ਪੰਛੀ ਬਣਨਾ ਚਾਹੁੰਦਾ?
ਹੈਰਾਨ ਹੋਇਆ, ਉੱਪਰ ਨੂੰ ਦੇਖਦਾ, ਭੈਭੀਤ ਵੀ ਹੋਇਆ ਕਿ ਇਹ ਮੇਰੇ ਮਨ ਦੇ ਅੰਦਰਲੀਆਂ ਗੱਲਾਂ ਕਿਸ ਨੇ ਸੁਣ ਲਈਆਂ ਨੇ। ਫਿਰ ਉਸ ਨੂੰ ਲੱਗਦਾ ਕਿ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰ ਰਿਹਾ ਸੀ, ਹੋ ਸਕਦਾ ਪਰਮਾਤਮਾ ਨੇ ਮੇਰੀ ਅਰਦਾਸ ਸੁਣ ਹੀ ਲਈ ਹੋਵੇ। ਦੂਜੀ ਗੱਲ ਕੋਈ ਨਹੀਂ ਸੋਚਦਾ, ਝੱਟ ਦੇਣੇ ਕਹਿੰਦਾ ਕਿ ਹਾਂਜੀ, ਮੈਂ ਪੰਛੀ ਬਣਨਾ ਚਾਹੁੰਦਾ ਤੇ ਪੰਛੀ ਵੀ ਇਸ ਬਾਜ ਵਰਗਾ, ਇਸ ਸ਼ਿਕਰੇ ਵਰਗਾ ਬਣਨਾ ਚਾਹੁੰਦਾ, ਜਿਹੜਾ ਸਾਰੇ ਦੂਜੇ ਪੰਛੀਆਂ ਤੋਂ ਵੱਧ ਸ਼ਕਤੀਸ਼ਾਲੀ ਹੋਵੇ। ਉਹ ਜਿਹੜੀ ਰੁੱਖ ਤੋਂ ਆਵਾਜ਼ ਆ ਰਹੀ ਸੀ, ਗੈਬੀ ਆਵਾਜ਼ ਸੀ, ਉਸਨੇ ਦੁਬਾਰਾ ਕਿਹਾ, ਦੇਖ ਲੈ, ਇੱਕ ਵਾਰ ਪੰਛੀ ਬਣ ਗਿਆ ਤਾਂ ਦੁਬਾਰਾ ਇਨਸਾਨ ਨਹੀਂ ਬਣੇਗਾ। ਇਹ ਵੀ ਸੋਚ ਲੈ ਕਿ ਪੰਛੀਆਂ ਤੇ ਵੀ ਬਹੁਤ ਦੁੱਖ ਦਰਦ ਹੁੰਦੇ ਨੇ। ਕਹਿੰਦਾ, ਨਹੀਂ, ਜਿੰਨਾ ਕੁ ਦੁਖੀ ਮੈਂ ਹਾਂ, ਮੈਥੋਂ ਵੱਧ ਦੁਖੀ ਤੇ ਕੋਈ ਵੀ ਨਹੀਂ ਹੋ ਸਕਦਾ। ਪੰਛੀ ਤਾਂ ਹਰਗਿਜ਼ ਦੁਖੀ ਨਹੀਂ ਹੋ ਸਕਦੇ, ਉਹ ਤਾਂ ਆਜ਼ਾਦ ਨੇ। ਜਦੋਂ ਜੀ ਕਰਦਾ ਉਦੋਂ ਸੌਂ ਜਾਂਦੇ ਆ, ਜਦੋਂ ਜੀ ਕਰਦਾ ਉੱਠਦੇ ਆ। ਕੋਈ ਕੰਮ ਨਹੀਂ, ਕੋਈ ਕਾਰ ਨਹੀਂ, ਕੋਈ ਕਿਸੇ ਦੀ ਬੰਦਿਸ਼ ਨਹੀਂ, ਕੋਈ ਜ਼ਿੰਮੇਵਾਰੀ ਨਹੀਂ, ਇੱਕਦਮ ਆਜ਼ਾਦ, ਸਾਰੀ ਕੁਦਰਤ ਨੂੰ ਮਾਨਾਂਗਾ। ਗੈਬੀ ਆਵਾਜ਼ ਕਹਿੰਦੀ, ਕੁਦਰਤ ਨੂੰ ਤੂੰ ਹੁਣ ਵੀ ਮਾਨ ਸਕਦਾ ਹੈ, ਹੁਣ ਵੀ ਸ਼ਾਇਦ ਤੇਰੇ ਦਿਮਾਗ ਦਾ ਪਾਇਆ ਹੋਇਆ ਜੰਜਾਲ ਬਹੁਤਾ ਹੈ, ਬਾਕੀ ਇੰਨੇ ਦੁੱਖ ਤਕਲੀਫਾਂ ਜਾਪਦੇ ਨਹੀਂ ਜਿੰਨੇ ਤੂੰ ਬਿਆਨ ਕਰ ਰਿਹਾ, ਜਿੰਨੇ ਪਰਮਾਤਮਾ ਨਾਲ ਗਿਲੇ ਸ਼ਿਕਵੇ ਕਰ ਰਿਹਾ। ਕਹਿੰਦਾ, ਨਹੀਂ, ਮੈਂ ਤੁਹਾਡੀ ਹੋਰ ਕੋਈ ਗੱਲ ਨਹੀਂ ਸੁਣਨੀ, ਜੇ ਮੇਰੀ ਇੱਛਾ ਪੂਰੀ ਕਰ ਸਕਦੇ ਹੋ ਤਾਂ ਮੈਂ ਤੁਹਾਡਾ ਧੰਨਵਾਦੀ ਹੋਵਾਂਗਾ। ਉਹ ਕਹਿੰਦੇ, ਠੀਕ ਹੈ, ਪਰ ਇੱਕ ਸ਼ਰਤ ਹੈ, ਅਸੀਂ ਤੈਨੂੰ ਜੇ ਇੱਕ ਵਾਰ ਬਾਜ ਬਣਾ ਦਿੱਤਾ, ਸ਼ਿਕਰਾ ਬਣਾ ਦਿੱਤਾ, ਦੁਬਾਰਾ ਤੈਨੂੰ ਇਨਸਾਨੀ ਜੀਣ ਨੂੰ ਨਹੀਂ ਮਿਲਣਾ, ਇਨਸਾਨੀ ਜ਼ਿੰਦਗੀ ਦੇ ਵਿੱਚ ਤੂੰ ਵਾਪਸ ਨਹੀਂ ਪਰਤੇਂਗਾ। ਉਹ ਕਹਿੰਦਾ, ਮੈਂ ਪਰਤਣਾ ਵੀ ਨਹੀਂ ਚਾਹੁੰਦਾ, ਮੈਂ ਤਾਂ ਆਪਣੀ ਜੀਵਨ ਲੀਲਾ ਸਮਾਪਤ ਕਰਨ ਦਾ ਇੱਛੁਕ ਸੀ, ਪਰ ਤੁਹਾਡੀ ਮਿਹਰਬਾਨੀ ਹੋਵੇਗੀ, ਤੁਹਾਡਾ ਮੇਰੇ ਤੇ ਬਹੁਤ ਵੱਡਾ ਅਹਿਸਾਨ ਹੋਵੇਗਾ ਜੇਕਰ ਤੁਸੀਂ ਮੈਨੂੰ ਇਸ ਜੀਵਨ ਤੋਂ, ਇਸ ਮਨੁੱਖਾ ਦੇਹੀ ਤੋਂ ਮੁਕਤ ਕਰਕੇ ਇੱਕ ਪੰਛੀ ਦੇ ਰੂਪ ਵਿੱਚ ਪਾ ਦਿਓਗੇ। ਉਹ ਕਹਿੰਦੇ, ਚਲੋ ਠੀਕ ਹੈ, ਲੈ ਭਾਈ, ਸਮਝ ਤੂੰ ਬਾਜ ਬਣ ਗਿਆ। ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਉਹ ਸੱਚਮੁੱਚ ਬਾਜ ਬਣ ਗਿਆ। ਬਾਜ ਬਣ ਕੇ ਉਹ ਉੱਡਿਆ, ਬਹੁਤ ਦੂਰ ਤੱਕ ਉੱਡਦਾ ਰਿਹਾ। ਉਸਨੇ ਬਹੁਤ ਆਨੰਦ ਮਾਣਿਆ। ਉਸ ਨੂੰ ਇਸ ਤਰ੍ਹਾਂ ਲੱਗਿਆ ਕਿ ਉਸ ਨੂੰ ਤਾਂ ਜਨਮ ਹੀ ਅੱਜ ਮਿਲਿਆ ਹੋਵੇ। ਬਹੁਤ ਦੂਰ ਤੱਕ ਕੁਦਰਤ ਨੂੰ ਦੇਖਦਾ, ਬਹੁਤ ਉਚਾਈ ਤੇ ਜਾ ਕੇ ਆਪਣੇ ਪਿੰਡ ਨੂੰ ਨਿਹਾਰਦਾ। ਉਸ ਘਰ ਵੱਲ ਨਜ਼ਰ ਪਈ ਜਿੱਥੇ ਉਹ ਜੰਮਿਆ ਸੀ, ਜਿੱਥੇ ਉਹਦੇ ਮਾਂ ਪਿਓ, ਭਾਈ ਭੈਣ, ਉਹਦੇ ਹੋਰ ਸਕੇ ਸੰਬੰਧੀ ਰਹਿੰਦੇ ਸਨ। ਤਾਂ ਉਸ ਨੂੰ ਇੱਕਦਮ ਫਿਰ ਈਰਖਾ ਆਈ। ਕਹਿੰਦਾ, ਇੱਥੇ ਨਹੀਂ ਰਹਿਣਾ, ਬਹੁਤ ਦੂਰ ਚਲੇ ਜਾਣਾ। ਉੱਡਦਾ ਉੱਡਦਾ ਬਹੁਤ ਦੂਰ ਚਲਿਆ ਗਿਆ। ਸਮਾਂ ਪਿਆ ਤਾਂ ਭੁੱਖ ਲੱਗੀ, ਸ਼ਿਕਾਰ ਦੀ ਤਲਾਸ਼ ਕਰਨ ਲੱਗਿਆ। ਸ਼ਿਕਾਰ ਨੂੰ ਲੱਭਦਾ, ਕਦੀ ਇੱਧਰ ਜਾਂਦਾ, ਕਦੀ ਉੱਧਰ ਜਾਂਦਾ, ਪਰ ਸ਼ਿਕਾਰ ਨਹੀਂ ਲੱਭਿਆ। ਹੁਣ ਉਹਨੂੰ ਲੱਗਿਆ ਕਿ ਇਸ ਤਰ੍ਹਾਂ ਹੁੰਦਾ ਹੋਵੇਗਾ ਕਿ ਸ਼ਾਇਦ ਇੱਕੋ ਦਿਨ ਦੇ ਵਿੱਚ ਸ਼ਿਕਾਰ ਨਾ ਲੱਭੇ। ਸ਼ਾਮ ਤੱਕ ਉਸ ਦੀ ਭੁੱਖ ਨਾਲ ਬਹੁਤ ਬੁਰੀ ਹਾਲਤ ਹੋ ਗਈ। ਇੱਕ ਬਹੁਤ ਕਮਜ਼ੋਰ ਜਿਹਾ ਪੰਛੀ ਜੋ ਕਿ ਮਰਨ ਦੇ ਕੰਢੇ ਤੇ ਸੀ, ਉਹ ਇੱਕ ਰੁੱਖ ਤੇ ਲੁਕ ਕੇ ਬੈਠਾ ਹੋਇਆ ਸੀ। ਕਿਸੇ ਹੋਰ ਪੰਛੀ ਦਾ ਸ਼ਿਕਾਰ ਨਾ ਹੋਇਆ ਤੇ ਉਸ ਕਮਜ਼ੋਰ ਪੰਛੀ ਨੂੰ ਜਾ ਕੇ ਦਬੋਚ ਲਿਆ, ਉਸ ਨੂੰ ਮਾਰਿਆ ਤੇ ਉਸ ਦਾ ਸ਼ਿਕਾਰ ਕਰ ਲਿਆ।
ਫਿਰ ਸੋਚਿਆ ਕਿ ਚਲੋ ਹੁਣ ਆਰਾਮ ਕਰਦੇ ਹਾਂ। ਦੇਖਦਾ ਹੈ ਕਿ ਆਰਾਮ ਕਰਨ ਲਈ ਅੱਗੇ ਤਾਂ ਘਰ ਚਲੇ ਜਾਂਦਾ ਸੀ, ਬਿਸਤਰਾ ਮਿਲਦਾ ਸੀ, ਮੰਜਾ ਮਿਲਦਾ ਸੀ, ਸਭ ਕੁਝ ਸੀ, ਪਰ ਹੁਣ ਪੰਛੀ ਆ, ਹੁਣ ਪਤਾ ਵੀ ਨਹੀਂ ਸੀ ਕਿ ਆਰਾਮ ਕਿਵੇਂ ਕਰਨਾ। ਇੱਕ ਰਾਤ ਬਹੁਤ ਔਖੀ ਸੌਖੀ ਕੱਟੀ। ਰਾਤ ਨੂੰ ਬਹੁਤ ਕੁਝ ਉਹਦੇ ਦਿਮਾਗ ਵਿੱਚ ਚੱਲ ਰਿਹਾ ਉਸ ਬਾਜ ਦੇ, ਜਿਹੜਾ ਮਨੁੱਖ ਤੋਂ ਬਾਜ ਬਣਿਆ, ਕਿ ਕੱਲ੍ਹ ਨੂੰ ਇੱਕ ਬਹੁਤ ਵਧੀਆ ਛੋਟੀਆਂ-ਛੋਟੀਆਂ ਲੱਕੜਾਂ ਦਾ ਆਪਣਾ ਆਲ੍ਹਣਾ ਬਣਾਵਾਂਗਾ, ਜਿਹਦੇ ਵਿੱਚ ਹਰ ਪਾਸਿਓਂ ਇੰਤਜ਼ਾਮ ਕਰਾਂਗਾ ਕਿ ਕੋਈ ਹਵਾ, ਹਨੇਰੀ, ਕੋਈ ਮੌਸਮ ਦੀ, ਕੋਈ ਕੁਦਰਤ ਦੀ ਕਰੋਪੀ ਮੇਰਾ ਨੁਕਸਾਨ ਨਾ ਕਰੇ। ਅਗਲਾ ਦਿਨ ਸਾਰਾ ਉਸਨੇ ਆਪਣਾ ਘਰ ਬਣਾਉਣ ਦੇ ਵਿੱਚ ਬਤੀਤ ਕੀਤਾ। ਫਿਰ ਜਦੋਂ ਭੁੱਖ ਲੱਗੀ ਤਾਂ ਫਿਰ ਉਸਨੇ ਸ਼ਿਕਾਰ ਲੱਭਣ ਦੀ ਕੋਸ਼ਿਸ਼ ਕੀਤੀ। ਕਦੀ ਕਿਤੇ ਜਾਂਦਾ, ਕਦੀ ਕਿਤੇ ਜਾਂਦਾ। ਅੱਜ ਸਾਰਾ ਦਿਨ ਉਸਨੂੰ ਸ਼ਿਕਾਰ ਨਾ ਲੱਭਿਆ। ਫਿਰ ਉਸੇ ਰੁੱਖ ਵੱਲ ਗਿਆ ਜਿੱਥੇ ਉਹ ਬਿਮਾਰ ਪੰਛੀ ਬੈਠਾ ਸੀ ਕਿ ਸ਼ਾਇਦ ਅੱਜ ਇੱਕ ਹੋਰ ਬਿਮਾਰ ਪੰਛੀ ਮਿਲ ਜਾਵੇਗਾ, ਪਰ ਕੁਦਰਤ ਹਰ ਰੋਜ਼ ਇੰਨੀ ਜ਼ਿਆਦਾ ਮਿਹਰਬਾਨ ਨਹੀਂ ਹੁੰਦੀ। ਉੱਥੇ ਕੋਈ ਵੀ ਨਹੀਂ ਸੀ। ਜਦੋਂ ਥੱਕ ਗਿਆ, ਭੁੱਖ ਦੇ ਨਾਲ ਬੁਰੇ ਹਾਲ ਹੋ ਗਏ, ਫਿਰ ਉਹ ਬਣਾਏ ਹੋਏ ਘਰ ਦੇ ਵਿੱਚ ਜਾ ਕੇ ਬੈਠ ਗਿਆ। ਹੁਣ ਉਹ ਇੱਕ ਵਾਰ ਫਿਰ ਤੋਂ ਰੱਬ ਨੂੰ ਦੁਬਾਰਾ ਕੋਸਣ ਲੱਗਿਆ, ਗਿਲੇ ਸ਼ਿਕਵੇ ਕਰਨ ਲੱਗਿਆ। ਰਾਤ ਬਹੁਤ ਔਖੀ ਸੌਖੀ ਕੱਟੀ। ਅਗਲਾ ਦਿਨ ਹੋਇਆ, ਭੁੱਖ ਦੇ ਨਾਲ ਬਹੁਤ ਸ਼ਦੀਦ ਭੁੱਖਾ ਉੱਠਿਆ, ਕਦੀ ਕਿਸੇ ਪਾਸੇ ਜਾ ਰਿਹਾ, ਕਦੀ ਕਿਸੇ ਪਾਸੇ। ਫਿਰ ਉਸ ਨੂੰ ਸਾਰਾ ਦਿਨ ਸ਼ਿਕਾਰ ਨਹੀਂ ਲੱਭਿਆ। ਫਿਰ ਆ ਕੇ ਸ਼ਾਮ ਨੂੰ ਆਪਣੇ ਉਸ ਆਲ੍ਹਣੇ ਦੇ ਵਿੱਚ ਬੈਠ ਗਿਆ, ਜਿਸ ਨੂੰ ਉਸਨੇ ਬਹੁਤ ਵਧੀਆ ਤਰੀਕੇ ਦੇ ਨਾਲ ਢੱਕ ਸਵਾਰ ਕੇ ਬਣਾਇਆ ਹੋਇਆ ਸੀ, ਆਪਣੇ ਵੱਲੋਂ ਬੜਾ ਮਜ਼ਬੂਤ ਬਣਾਇਆ ਸੀ। ਉਹਦੇ ਵਿੱਚ ਬੈਠ ਕੇ ਫਿਰ ਰੱਬ ਦੇ ਅੱਗੇ ਸ਼ਿਕਾਇਤਾਂ ਕਰ ਰਿਹਾ ਕਿ ਪੰਛੀਆਂ ਦਾ ਤਾਂ ਲਿਹਾਜ਼ ਕਰ, ਮਨੁੱਖ ਨੂੰ ਤਾਂ ਦੁੱਖ ਦੇਣਾ ਹੀ ਹੈ, ਪੰਛੀਆਂ ਨੂੰ ਕਿਉਂ ਦੁੱਖ ਦੇਣਾ? ਰਾਤ ਨੂੰ ਬਹੁਤ ਤੇਜ਼ ਬਾਰਿਸ਼ ਹੋਈ, ਬਹੁਤ ਤੇਜ਼ ਹਵਾ ਆਈ। ਉਹਦਾ ਘੁਰਨਾ ਕਿਸੇ ਪਾਸੇ ਡਿੱਗ ਪਿਆ, ਆਪ ਉਹ ਕਿਸੇ ਪਾਸੇ ਡਿੱਗ ਪਿਆ। ਆਪ ਜਦੋਂ ਡਿੱਗਿਆ, ਬੜੀ ਤੇਜ਼ ਹਵਾ ਦਾ ਸ਼ਿਕਾਰ ਹੋਇਆ। ਜਦੋਂ ਸਾਹਮਣੇ ਵਾਲੇ ਰੁੱਖ ਦੇ ਉੱਪਰ ਬਹੁਤ ਤਿੱਖੇ, ਬਹੁਤ ਵੱਡੇ ਕੰਡੇ ਲੱਗੇ ਹੋਏ ਸਨ, ਉਸ ਕੰਡਿਆਂ ਦੇ ਵਿੱਚ ਜਾ ਵੱਜਾ। ਇੱਕ ਪੈਰ ਬੁਰੇ ਤਰੀਕੇ ਨਾਲ ਫੱਟੜ ਹੋ ਗਿਆ। ਅਗਲੇ ਦਿਨ ਜਦੋਂ ਉੱਠਿਆ, ਦੁੱਖ ਦੇ ਨਾਲ ਚੀਕਦਾ ਹੋਇਆ, ਰਾਤ ਨੂੰ ਹਵਾ ਹਨੇਰੀ ਦਾ ਫੰਡਿਆ ਹੋਇਆ ਕਿੱਥੇ ਸੌਂ ਗਿਆ ਉਸ ਨੂੰ ਪਤਾ ਹੀ ਨਹੀਂ ਸੀ ਲੱਗਿਆ। ਅਗਲੇ ਦਿਨ ਉਸ ਨੂੰ ਭੁੱਖ ਵੀ ਲੱਗੀ ਸੀ, ਹੁਣ ਨਾਲ ਦੀ ਨਾਲ ਦਰਦ ਵੀ ਸੀ। ਹੁਣ ਜਦੋਂ ਦਰਦ ਦੇ ਵਿੱਚ ਸ਼ਿਕਾਰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ, ਉੱਡਦਾ ਜਾ ਰਿਹਾ ਸੀ, ਇੱਕ ਕਾਵਾਂ ਦੇ ਝੁੰਡ ਨੇ ਆ ਕੇ ਘੇਰ ਲਿਆ। ਕਾਵਾਂ ਨੂੰ ਪਤਾ ਸੀ ਕਿ ਇਹ ਇੱਕ ਬਹੁਤ ਜ਼ਿਆਦਾ ਬਿਮਾਰ ਵੀ ਹੈ, ਇਸ ਦੇ ਸੱਟ ਵੀ ਲੱਗੀ ਹੈ, ਇਹ ਫੱਟੜ ਵੀ ਹੈ ਤੇ ਇਹ ਭੁੱਖਾ ਵੀ ਹੈ। ਕਾਵਾਂ ਨੇ ਉਹਦਾ ਪਿੱਛਾ ਕੀਤਾ, ਉਸ ਨੂੰ ਦੁਖੀ ਕੀਤਾ। ਕਾਵਾਂ ਨੇ ਉਸਦੇ ਫੱਟੜ ਹੋਏ ਪੰਜੇ ਦੇ ਉੱਤੇ ਠੂੰਗੇ ਮਾਰਨੇ ਸ਼ੁਰੂ ਕਰ ਦਿੱਤੇ। ਪਰਮਾਤਮਾ ਨੂੰ ਕੋਸਦਾ ਹੋਇਆ, ਪਰਮਾਤਮਾ ਨੂੰ ਗਿਲੇ ਸ਼ਿਕਵੇ ਕਰਦਾ ਹੋਇਆ ਬਹੁਤ ਉੱਚਾ ਉੱਡ ਗਿਆ। ਇੰਨਾ ਉੱਚਾ ਉੱਡ ਗਿਆ ਕਿ ਉੱਥੋਂ ਤੱਕ ਕਾਵਾਂ ਦੀ ਪਹੁੰਚ ਨਹੀਂ ਸੀ। ਹੁਣ ਉਹ ਆਪਣਾ ਸ਼ਿਕਾਰ ਵੀ ਲੱਭ ਰਿਹਾ ਸੀ, ਨਾਲ ਡਰਦਾ ਵੀ ਫਿਰਦਾ ਸੀ ਕਿ ਫਿਰ ਕਾਵਾਂ ਦਾ ਝੁੰਡ ਆ ਕੇ ਨਾ ਘੇਰ ਲਵੇ। ਇਸੇ ਤਰੀਕੇ ਨਾਲ ਉਹ ਉੱਡਦਾ ਉੱਡਦਾ ਹੰਭਦਾ ਥੱਕ ਗਿਆ। ਜਦੋਂ ਉਸ ਦੇ ਸਰੀਰ ਵਿੱਚ ਸੱਤਿਆ ਹੀ ਨਹੀਂ ਰਹੀ, ਪਿਛਲੇ 3-4 ਦਿਨ ਤੋਂ ਉਸਨੇ ਕੁਝ ਖਾਧਾ ਨਹੀਂ ਸੀ। ਹੁਣ ਉਹ ਇੱਕ ਨਗਰ ਦੇ ਕੋਲ ਪਹੁੰਚਾ, ਇੱਕ ਦਵਾਖਾਨੇ ਦੀ ਛੱਤ ਦੇ ਉੱਤੇ ਬੈਠ ਗਿਆ। ਛੱਤ ਦੇ ਉੱਤੋਂ ਬੈਠ ਕੇ ਦੇਖਣ ਲੱਗਾ ਕਿ ਉੱਥੇ ਮਰੀਜ਼ ਆ ਰਹੇ ਨੇ, ਮਲ੍ਹਮ ਪੱਟੀ ਕਰਵਾ ਰਹੇ ਨੇ। ਹੁਣ ਫਿਰ ਪਰਮਾਤਮਾ ਵੱਲ ਨੂੰ ਮੂੰਹ ਕਰਕੇ ਉੱਪਰ ਨੂੰ ਕਹਿੰਦਾ ਕਿ ਕਾਸ਼ ਮੈਂ ਇਨਸਾਨ ਹੀ ਹੁੰਦਾ, ਮੈਂ ਵੀ ਆਪਣੇ ਜ਼ਖਮਾਂ ਤੇ ਮਲ੍ਹਮ ਪੱਟੀ ਕਰਵਾ ਲੈਂਦਾ।
ਇਸ ਕਹਾਣੀ ਰਾਹੀਂ ਕਹਾਣੀਕਾਰ ਸਾਨੂੰ ਇਹ ਦੱਸਣ ਦੀ ਕੋਸ਼ਿਸ਼ ਕਰਦਾ ਹੈ ਕਿ ਕਿਸੇ ਵੱਲ ਦੇਖ ਕੇ ਜਿਉਣ ਦਾ ਕੋਈ ਫਾਇਦਾ ਨਹੀਂ। ਪਰਮਾਤਮਾ ਨੇ ਤੁਹਾਨੂੰ ਜ਼ਿੰਦਗੀ ਦਿੱਤੀ ਹੈ, ਤੁਸੀਂ ਇਕੱਲਿਆਂ ਨੇ ਜਨਮ ਲਿਆ ਹੈ, ਇਕੱਲਿਆਂ ਨੇ ਇਸ ਜਹਾਨ ਤੋਂ ਜਾਣਾ ਹੈ। ਪਰਮਾਤਮਾ ਦਾ ਦਿੱਤਾ ਸਾਰਾ ਕੁਝ ਤੁਹਾਡੇ ਕੋਲ ਹੈ। ਬਿਨਾਂ ਵਜ੍ਹਾ ਪਰਮਾਤਮਾ ਤੇ ਗੁੱਸਾ ਕਰਨ ਦੀ, ਗਿਲਾ ਸ਼ਿਕਵਾ ਕਰਨ ਦੀ, ਪਰਮਾਤਮਾ ਨੂੰ ਕੋਸਣ ਦੀ ਜ਼ਰੂਰਤ ਨਹੀਂ। ਪਰਮਾਤਮਾ ਨੇ ਜੋ ਕੁਝ ਦਿੱਤਾ ਹੈ ਉਹ ਭਰਪੂਰ ਹੈ। ਉਸ ਦਾ ਇਸਤੇਮਾਲ ਕਰਾਂਗੇ ਤਾਂ 100 ਰਾਹ ਨਿਕਲ ਆਉਣਗੇ। ਇਨਸਾਨੀ ਜ਼ਿੰਦਗੀ ਭਾਗਾਂ ਵਾਲਿਆਂ ਨੂੰ ਮਿਲਦੀ ਹੈ। ਐਵੇਂ ਹਰ ਇੱਕ ਦੇ ਨਾਲ ਆਪਣੀ ਤੁਲਨਾ ਕਰਕੇ ਮਨ ਦੁਖੀ ਨਾ ਕਰੋ। ਪਰਮਾਤਮਾ ਨੇ ਹਰ ਇੱਕ ਨੂੰ ਵੱਖਰਾ ਬਣਾਇਆ ਹੈ। ਹਰ ਇੱਕ ਦੇ ਵਿੱਚ ਕੁਝ ਗੁਣ ਵੀ ਦਿੱਤੇ ਨੇ, ਕੁਝ ਔਗਣ ਵੀ ਦਿੱਤੇ ਨੇ। ਹਰ ਇੱਕ ਨੂੰ ਕੁਝ ਖੁਸ਼ੀਆਂ ਵੀ ਦਿੱਤੀਆਂ ਨੇ, ਕੁਝ ਦੁੱਖ ਵੀ ਦਿੱਤੇ ਨੇ।
ਆਪਣੀਆਂ ਖੁਸ਼ੀਆਂ ਦੇ ਵਿੱਚ ਚਾਰ ਲੋਕਾਂ ਨੂੰ ਸ਼ਰੀਕ ਕਰੋ, ਆਪਣੇ ਦੁੱਖਾਂ ਨੂੰ ਦੂਜਿਆਂ ਦੇ ਨਾਲ ਵੰਡੋ। ਦੁੱਖ ਵੰਡਿਆਂ ਘੱਟ।